ਬੱਤਖਾਂ, ਚਕੋਰਾਂ, ਮੁਰਗੀਆਂ, ਸਾਰੇ ਤਰ੍ਹਾਂ ਦੇ ਜਾਨਵਰ ਭਾਗੀ ਬਾਂਦਰ ਵਾਲੇ ਕੋਲੇ ਹੁੰਦੇ ਆ ਮਿੱਤਰੋ। ਲੋਕੇਸ਼ਨ ਰਹਿਣ ਵਾਲੀ ਹੈ DSP farm ਭਾਗੀ ਬਾਂਦਰ। ਮੈਪ ਤੇ ਭਰੋ ਤੇ ਸਿੱਧਾ ਆ ਜਾਓ। ਬੱਤਖਾਂ, ਚਕੋਰਾਂ, ਦੇਸੀ ਮੁਰਗੀਆਂ, ਕਬੂਤਰ, ਬੱਕਰੀਆਂ, ਸਾਰਾ ਕੁਝ ਹੀ ਰੱਖੀ ਬੈਠਾ ਪਤੰਦਰ। ਤੇ ਤੁਸੀਂ ਆ ਕੇ ਲਿਜਾ ਸਕਦੇ ਹੋ ਇੱਥੋਂ। ਨਾਲ ਕਰੇਟ ਕਰੂਟ, ਪਿੰਜਰੇ ਪੁੰਜਰੇ ਨਾਲ ਲਿਆਇਆ ਕਰੋ ਮਿੱਤਰੋ। ਦੇਸੀ ਮੁਰਗੀ ਦਾ ਰੇਟ 440 ਰੁਪਏ, ਠੀਕ ਹੈ ਜੀ, ਫਿਕਸ ਰੇਟ ਰਹਿਣ ਵਾਲੇ ਆ। ਬੱਤਖ ਦਾ, ਖਾਕੀ ਕੈਂਬਲ ਦਾ 1000 ਰੁਪਏ ਦਾ ਜੋੜਾ, ਠੀਕ ਹੈ ਜੀ। ਕਾਲੀਆਂ ਚਕੋਰਾਂ ਦਾ 1000 ਰੁਪਏ ਦਾ ਜੋੜਾ, ਚਿੱਟੀਆਂ ਚਕੋਰਾਂ ਦਾ 2000 ਦਾ ਜੋੜਾ, ਰਾਜਹੰਸ ਦਾ 3500 ਦਾ ਜੋੜਾ, ਵਾਈਟ ਪਿਕਨ ਦਾ 2500 ਦਾ ਜੋੜਾ, ਰਾਜਹੰਸ 3500, ਵਾਈਟ ਪਿਕਨ 2500, ਠੀਕ ਆ। ਲਕੇ ਕਬੂਤਰ 1200 ਰੁਪਏ ਦਾ ਜੋੜਾ, ਲੱਠੇ ਲੁੱਠੇ 1000 ਰੁਪਏ ਦਾ ਜੋੜਾ। ਕਰਤੇ ਰੇਟ ਬਹੁਤ ਜਾਇਜ਼ ਆ, ਕੁਆਲਿਟੀ ਚੈੱਕ ਕਰ ਲਓ। ਚਿੱਟੀ ਚਕੋਰ ਫੁੱਲ ਅਡਲਟ ਹੈ, ਕਾਲੀ ਚਕੋਰ ਸੈਮੀ ਅਡਲਟ ਹੈ, ਅਡਲਟ ਹੀ ਹੈ ਸਮਝ ਲਓ। ਆ ਦੇਖੋ, ਉੱਪਰ ਉਡਾਰੀਆਂ ਮਾਰੀ ਜਾਂਦੀਆਂ, ਖੁੱਲੀਆਂ ਫਿਰਦੀਆਂ ਚਕੋਰਾਂ ਵੀ, ਠੀਕ ਆ। ਸਾਰੇ ਤਰ੍ਹਾਂ ਦੇ ਜਾਨਵਰ ਲੈਣ ਲਈ ਆ ਜਾਓ DSP farm ਭਾਗੀ ਬਾਂਦਰ। ਮੈਪ ਤੇ ਭਰ ਕੇ ਪਹਿਲਾਂ ਲੋਕੇਸ਼ਨ ਚੈੱਕ ਕਰ ਲਓ, ਮੁੜ ਕੇ ਫੋਨ ਲਾ ਕੇ ਕਹਿ ਦਿੰਦੇ ਹੋ ਭਰਾ ਦੂਰ ਪੈਂਦਾ, ਠੀਕ ਹੈ ਜੀ। ਤੇ ਜ਼ਿਲ੍ਹਾ ਬਠਿੰਡਾ, ਸਾਬੋ ਕੀ ਤਲਵੰਡੀ ਰੋਡ ਹੈ ਤੇ ਫਾਰਮ ਚੈੱਕ ਕਰੋ ਮਿੱਤਰੋ, ਫੁੱਲ ਸਟਾਕ ਹੈ, ਆ ਜਾਓ ਕੇਰਾਂ।